ਸੋ ਕਹਿੰਦੇ ਨੇ ਕਿ ਸੇਵਾ ਭਾਵਨਾ ਕਰਨੀ ਹੈ ਤੇ ਦਿਲ ਤੋਂ ਵੀ ਜਰਾਏ ਉਹ ਪਿਆਰ ਦਿੱਤਾ ਜਾਂਦਾ ਲੋਕਾਂ ਨੂੰ ਸੇਵਾ ਕਰਨੀ ਹੈ ਤੇ ਖੂਨ ਦੇ ਵਿੱਚ ਵੀ ਜਰੀਏ ਸੇਵਾ ਰਚੀ ਹੁੰਦੀ ਹੈ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ ਦਾਦਿਆਂ ਪਰਦਾਦਿਆਂ ਦੀ ਸਿੱਖਿਆ ਦੇ ਉੱਤੇ ਚੱਲ ਕੇ ਅੱਜ ਕਿਤੇ ਨਾ ਕਿਤੇ ਚੰਦਾ ਪਰਿਵਾਰ ਜਿਰਾਏ ਲੋਕਾਂ ਦੀ ਸੇਵਾ ਕਰਦਾ ਪਏ ਜੇ ਸਿਆਸਤ ਦੀ ਗੱਲ ਕਰ ਲਈਏ ਤੇ ਸਿਆਸਤ 'ਚ ਵੀ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਪਏ ਨੇ ਗੱਲਬਾਤ ਕਰਾਂਗੇ ਚੰਦਾ ਪਰਿਵਾਰ ਉਹਨਾਂ ਨੇ ਅੱਜ ਆਪਣੇ ਫਾਦਰ ਸਾਹਿਬ ਦੇ ਜਨਮ ਦਿਨ ਦੇ ਉੱਪਰ ਜਿਹੜਾ ਲੋਕਾਂ ਦੀ ਸੇਵਾ ਕਰਨ ਦੀ ਪ੍ਰਣ ਕੀਤਾ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਪਰਿਵਾਰ ਖਲੋਤਾ ਹੈ ਅੱਜ ਲੋਕਾਂ ਨੂੰ ਕੰਬਲ ਦਿੱਤੇ ਗਏ ਨੇ ਲੋੜਵੰਦ ਪਰਿਵਾਰਾਂ ਨੂੰ ਹੋਰ ਵੀ ਕਿਰਿਆ-ਕਿਰਿਆ ਸੇਵਾ ਨਿਭਾ ਰਹੇ ਨੇ ਲੋਕਾਂ ਪ੍ਰਤੀ ਗੱਲਬਾਤ ਕਰਦੇ ਆ ਕੀ ਕਹਿਣਾ ਚੰਦਨ ਪਰਿਵਾਰ ਦੇ ਨਾਲ ਕੋ ਨਮਸਕਾਰਤਾ ਜੀ ਹਾਂ ਜੀ ਨਮਸਕਾਰ ਜੀ ਕੀ ਨਾਮ ਦੇ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਜੀ ਮੈਂ ਇਹ ਅੱਜ ਮੇਰੇ ਫਾਦਰ ਸਾਹਿਬ ਦਾ ਜਨਮ ਦਿਨ ਹੈ ਮੈਂ ਉਹਨਾਂ ਦੇ ਜਨਮ ਦਿਨ ਤੇ ਇੱਕ ਅਸੀਂ ਛੋਟੀ ਜੀ ਇੱਕ ਸੇਵਾ ਫਰਜ਼ ਨਿਭਾ ਰਹੇ ਆ ਜੋ ਕਿ ਉਹਨਾਂ ਦੀ ਇੱਕ ਵਿਸ਼ ਸੀਗੀ ਸਾਰੀ ਉਮਰ ਮੇਰੇ ਫਾਦਰ ਨੇ ਸੇਵਾ ਕੀਤੀ ਹੈ ਲੋਕਾਂ ਦੀ ਜਿੰਨੇ ਵੱਧ ਚੜ ਕੇ 1992 ਚ ਮੇਰਾ ਜਨਮ ਹੋਇਆ ਸੀ 1992 ਚ ਮੇਰੇ ਫਾਦਰ ਪਹਿਲੀ ਵਾਰ ਕਾਉਂਸਲਰ ਬਣੇ ਸੀਗੇ ਕਾਉਂਸਲਰ ਵੀ ਕੀ ਕੋਈ ਸਿਆਸਤ ਦਾ ਕੋਈ ਉਹ ਨਹੀਂ ਕਿ ਲੋਕਾਂ ਨੇ ਘਰ ਆ ਕੇ ਸਾਨੂੰ ਕਿਹਾ ਕਿ ਤੁਸੀਂ ਇੰਨੀ ਸੇਵਾ ਕਰਦੇ ਹੋ ਸਾਨੂੰ ਇਹੋ ਜੇ ਇੱਕ ਲੀਡਰ ਦੀ ਹੀ ਲੋੜ ਹੈ ਉਹ ਲੋਕਾਂ ਦੇ ਨਾਲ ਵਿਚਰਦੇ ਆਪਣਾ ਪਰਿਵਾਰ ਬਣਾਉਂਦੇ ਬਣਾਉਂਦੇ ਪਰਿਵਾਰ ਇੱਕ ਵਾਰ ਦੇ ਬਹਾਪ ਤੇ ਵੱਧ ਗਿਆ ਉਹਨਾਂ ਨੇ ਨਾਲ ਉਦੋਂ ਤੋਂ 92 ਸਨ ਤੋਂ ਲੈ ਕੇ ਅੱਜ 2025 ਆ ਇਹ ਲਗਾਤਾਰ 6 ਵਾਰ ਕਾਉਂਸਲਰ ਬਣੇ ਆ 2 ਵਾਰ ਹੀ ਇਹਨਾਂ ਪੋਸਟ ਜਿੱਤੇ ਆ 4 ਵਾਰ ਹੀ ਇਲੈਕਟ ਕਰਕੇ ਜਿੱਤੇ ਆ ਉਹ ਸਭ ਮੇਰੇ ਇੱਕ ਫਾਦਰ ਨੇ ਜੋ ਸੇਵਾ ਕੀਤੀ ਸੀ ਆਪਣਾ ਪਰਿਵਾਰ ਮੰਨ ਕੇ ਵਾਰਡ ਨੂੰ ਉਹੀ ਅੱਜ ਤੱਕ ਮੇਰੇ ਦਾਦਾ ਜੀ ਜੋ ਉਹਨਾਂ ਨੇ ਸਿੱਖਿਆ ਦਿੱਤੀ ਫਾਦਰ ਸਾਹਿਬ ਨੂੰ ਦਾਦਾ ਜੀ ਮੇਰੇ ਉਹਨਾਂ ਵੀ ਬਹੁਤ ਦਾਨਪੁਨ ਕੀਤੇ ਜੋ ਗਰੀਬ ਕੁੜੀਆਂ ਦੇ ਵਿਆਹ ਕਰਾਣੇ ਡਾਕਟਰ ਸੀਗੇ ਦਵਾਈਆਂ ਦਿੰਦੇ ਰਹੇ ਆ ਉਹੋ ਹੀ ਨਕਸ਼ੇਗਦਮਾ ਦੇ ਫਾਦਰ ਚੱਲੇ ਤੇ ਉਹਨਾਂ ਤੇ ਇਹੀ ਕੋਸ਼ਿਸ਼ ਕਰ ਰਹੇ ਆ ਅੱਜ ਹੁਣ ਇੱਕ ਆਪਾਂ ਸਿੱਖ ਲਈ ਹੈ ਕਿ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਅਸੀਂ ਗਰੀਬਾਂ ਨੂੰ ਕੰਬਲ ਜਾਂ ਕੋਈ ਨਾ ਕੋਈ ਵੱਧ ਕੇ ਜਿੰਨਾ ਸਾਡੇ ਕੋਲ ਹੋ ਸਕੇ ਉਹ ਕਰਾਂਗੇ ਤੇ ਇਹੋ ਹੀ ਨਸੀਹਤ ਹੈ ਕਿ ਇਹ ਇਹ ਕਰਨ ਨਾਲ ਲੋਕਾਂ ਦੀ ਹੀਸਾ ਮਿਲਦੀਆਂ ਹੀਸਾ ਦੇ ਨਾਲ ਸਾਡਾ ਕੰਮ ਵੱਧਦਾ ਹੀ ਹੈ ਘਟਦਾ ਨਹੀਂ ਜੇ ਅਸੀਂ ਇੱਕ ਦਿਨਿਆਂ ਸਾਨੂੰ ਰੱਬ ਦਾ ਅਹਿਸਾਸ ਕਰਕੇ ਮੋੜਦਾ ਕਿ ਦੇਣ ਵਾਲਿਆਂ ਚ ਰਹੀਏ ਤੇ ਅਸੀਂ ਇਹੋ ਹੀ ਲਗਾਤਾਰ ਕੰਟੀਨਿਊ ਕਰਨਾ ਚਾਹਾਂਗੇ ਸੋ ਚੰਦਾ ਪਰਿਵਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾਂਦਾ ਏ ਕਿੰਨੀ ਦੇਰ ਤੋਂ ਸਿਆਸਤ ਦੇ ਵਿੱਚ ਰਹੇ ਹੋ ਤੇ ਕਿੰਨਾ ਕੁ ਸਕੂਨ ਮਨ ਨੂੰ ਮਿਲਦਾ ਹੈ ਜੇ ਤੁਸੀਂ ਲੋਕਾਂ ਦੀ ਜਿਹੜੀ ਸੇਵਾ ਕਰਦੇ ਹੋ ਉਪਰਾਲਾ ਬੜਾ ਵਧੀਆ ਤੁਸੀਂ ਕਿ ਪਤਾ ਲੱਗੇਗੀ ਮੰਦਿਰ ਬਣਾਇਆ ਉੱਥੇ ਲੰਗਰ ਵੀ ਲਗਾਉਂਦੇ ਹਫਤੇ ਬਾਅਦ ਤੇ ਨਾਲ ਦੀ ਨਾਲ ਆ ਉਪਰਾਲਾ ਕੀਤਾ ਕੰਬਲ ਵੀ ਲੋਕਾਂ ਦੇ ਬੱਚਿਆਂ ਨੂੰ ਛੋਟੇ ਛੋਟੇ ਨੂੰ ਪਿਆਰੁਥੇ ਵੀ ਬਣਦੇ ਇਹ 1992 ਤੋਂ ਲੈ ਕੇ ਹੁਣ ਤੱਕ ਮੇਰੇ ਫਾਦਰ ਦੀ ਸੇਵਾ ਸੀਗੀ ਇਹ ਮੇਰੇ ਫਾਦਰ ਦਾ ਜੋ ਉਹਨਾਂ ਦੀ ਇੱਜ਼ਤ ਬਣਾਈ ਇੱਕ ਈਮਾਨਦਾਰ ਸ਼ਖਸੀਅਤ ਜਿੰਨ ਜੁ ਵਿਚਰਦੇ ਰਹੇ ਨੇ ਇਹ ਸਾਡੀ ਵੀ ਇਹੀ ਕੋਸ਼ਿਸ਼ ਹੈ ਜਿੱਦਾਂ ਮੇਰੇ ਦਾਦਾ ਜੀ ਨੇ ਅਹੀ ਮੰਦਿਰ ਬਣਾਇਆ ਹੈ ਹਰ ਵੀਰਵਾਰ ਉੱਥੇ ਲੰਗਰ ਲਗਾਈਦਾ ਜੀ ਹਰ ਹਰ ਵੀਰਵਾਰ ਰੈਗੂਲਰ ਕੰਟੀਨਿਊ ਚੱਲਦਾ ਹੈ ਉਹ 1 ਤੋਂ 3 ਵਜੇ ਤੱਕ 2-300 ਬੰਦਾ ਖਾਣਾ ਖਾਂਦਾ ਹੈ ਇਹ ਆ ਸਾਡਾ ਇੱਕ ਛੋਟਾ ਜਿਹਾ ਕਦਮ ਹੈ ਕਿ ਉਹਨਾਂ ਦੀ ਯਾਦ 'ਚ ਉਹਨਾਂ ਦੀ ਸੇਵਾ 'ਚ ਇਹੀ ਵੀ ਕਰ ਸਕੀਏ ਸੇਵਾ ਤਾਂ ਜੋ ਜੇ ਤੋਂ ਅਸੀਂ ਸੁਣਦੇ ਆ ਕਿ ਲੋਕ ਅਸੀਂ ਵਾਰਡ 'ਚ ਜਾਂਦੇ ਆ ਲੋਕ ਸਾਨੂੰ ਗੱਲ ਅਲੱਗ-ਅਲੱਗ ਮਿਲਦੇ ਨੇ ਰੋਂਦੇ ਨੇ ਕਈ ਕਿ ਤੁਹਾਡੇ ਪਾਪਾ ਨੇ ਇੰਨੀ ਸੇਵਾ ਕੀਤੀ ਤੁਸੀਂ ਕਿ ਉਦਾਂ ਇਦਾਂ ਹੀ ਉਹ ਜਵਾਨੀ ਚ ਆਉਂਦੇ ਰਹੇ ਤੇ ਇਦਾਂ ਹੀ ਹੁਣ ਤੁਸੀਂ ਆ ਰਹੇ ਏ ਤੇ ਅਸੀਂ ਵੀ ਉਹਨਾਂ ਦਾ ਇਹੋ ਹੀ ਕਮਿਟਮੈਂਟ ਕਰਕੇ ਆਉਂਦੇ ਆ ਕਿ ਜਿੱਦਾਂ ਉਹ ਤੁਹਾਡਾ ਪੁੱਤਰ ਬਣ ਕੇ ਤੁਹਾਡਾ ਭਰਾ ਬਣ ਕੇ ਚੱਲਦੇ ਰਹੇ ਇਦਾਂ ਹੀ ਅਸੀਂ ਕੋਸ਼ਿਸ਼ ਕਰਾਂਗੇ ਬਾਕੀ ਅਸ਼ੀਰਵਾਦ ਤੁਹਾਡੇ ਤੇ ਬਣਾਏ ਰੱਖਣਾ ਤੇ ਅਸੀਂ ਮਹਾਰਾਜ ਵੱਲੋਂ ਸਭ ਤੋਂ ਵਾਦ ਕਰਦੇ ਆਂ ਤੋ ਦਾਦੇਆਂ ਪਰਦਾਦੇਆਂ ਨੇ ਵੀ ਸੇਵਾ ਕੀਤੀ ਤੇ ਅੱਜ ਕਿਸੇ ਨਾ ਜਿੱਤੇ ਉਹਦੇ ਨਕਸ਼ੇ ਕਰਕੇ ਕੋਈ ਵੀ ਸੇਵਾ ਕਰ ਦਿੰਦੇ ਹੋ ਕਿੰਨਾ ਕੁ ਮੰਨ ਲਓ ਤੋੜ ਮਿਲਦਾ ਕਿ ਕੀ ਲੋਕਾਂ ਨੂੰ ਮੈਸੇਜ ਕੋਈ ਸਾਨੂੰ ਦੇ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਇਸ ਪਰਿਵਾਰ ਚ ਜਨਮ ਲਿਆ ਸਾਰੇ ਸ਼ਹਿਰ ਚ ਮਹਾਰਾਜ ਦੀ ਮੇਰ ਨਾਲ ਇੱਜ਼ਤ ਬਣੀ ਹੈ ਪੂਰੀ ਉਹ ਇੱਜ਼ਤ ਕਾਦੇ ਕਰਕੇ ਇਹੋ ਜਿਹੇ ਜਦੋਂ ਇਹੋ ਕਰਮਾ ਕਰਕੇ ਜੋ ਮੇਰੇ ਦਾਦਾ ਜੀ ਨੇ ਕੀਤੇ ਜੋ ਫਾਦਰ ਸਾਹਿਬ ਨੇ ਕੀਤੇ ਇੱਕ ਇਮਾਨਦਾਰ ਪਰਸਨ ਰਹੇ ਨੇ ਫਾਦਰ ਸਾਹਿਬ ਵੀ ਦਾਦਾ ਜੀ ਵੀ 1 ਰੁਪਏ ਦਾ ਅਲੀਗੇਸ਼ਨ ਨਹੀਂ 30 ਸਾਲ ਦੀ ਰਾਜਨੀਤੀ ਚ ਲਿਆ ਉਹੀ ਅਸੀਂ ਕੰਟੀਨਿਊ ਕਰਨਾ ਨੂੰ ਪ੍ਰਾਊਡ ਫੀਲ ਹੁੰਦਾ ਹੈ ਇੱਕ ਮਾਨੂੰ ਸਕੂਨ ਮਿਲਦਾ ਤੇ ਅਸੀਂ ਵੀ ਕੋਸ਼ਿਸ਼ ਇਹੋ ਕਰਦੇ ਕਿ ਉਹਨਾਂ ਦੇ ਪੈਰਾਂ ਪਿੱਛੇ ਅਸੀਂ ਵੀ ਇਦਾਂ ਚੱਲਦੇ ਰਹੀਏ ਤਾਂ ਕਿ ਕੋਈ ਦਾਗ ਨਾ ਉਹਨਾਂ ਦੀ ਇੱਜ਼ਤ ਨੂੰ ਲੱਗੇ ਇਹ ਕਾਡਾ ਕਦਮ ਹੈ ਛੋਟਾ ਜਿਹਾ ਤੇ ਲੋਕ ਖੁਸ਼ ਹੁੰਦੇ ਆ ਦੇਖ ਕੇ ਸਕੂਨ ਮਿਲਦਾ ਹੈ ਇਹੇ ਨਾਲ ਸੇ ਕੁਝ ਕਰਨ ਜੋ ਬਿਤੇ ਆ ਗਏ ਜਿੰਨੇ ਚੁੱਕੇ ਆ ਜਰੂਰ ਕਰਦੇ ਰਾਂਗੇ ਸਾਰੀ ਉਮਰ ਹੀ ਕਰਦੇ ਰਾਂਗੇ ਸੋ ਹੋਰ ਵੀ ਚੰਦਾ ਪਰਿਵਾਰ ਇੱਥੇ ਮੌਜੂਦ ਹੈ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਨਮਸਕਾਰ ਬਾਲੀ ਜੀ ਨਾਮ ਕੰਦਾ ਪਰਿਵਾਰ ਦੇ ਵਿੱਚ ਅੱਜ ਫਿਰ ਬੜੀ ਸੇਵਾ ਭਾਵਨਾ ਹੈ ਕਾਫੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰਦੇ ਪਿਓ ਕਿਦਾਂ ਦਾ ਮਨ ਨੂੰ ਸੰਗੋਣ ਮਿਲਦਾ ਤੇ ਕੀ ਕਹਿਣਾ ਚਾਹਗੇ ਬਾਜੀ ਆਪਣੇ ਸਕੂਲ ਲੋਕਾਂ ਦੀ ਸੇਵਾ ਕਰਕੇ ਸਕੂਲ ਤੇ ਮਿਲਦਾ ਹੀ ਆ ਜੀ ਆਪਣੇ ਜੋ ਵੀ ਆ ਮਤਲਬ ਉਹਨਾਂ ਦਾ ਹੀ ਪੁੰਨ ਪ੍ਰਤਾਪ ਆ ਬਜ਼ੁਰਗਾਂ ਦਾ ਤੇ ਉਹਨੂੰ ਹੀ ਅੱਗੇ ਉਹਨਾਂ ਦੇ ਨਕਸ਼ੇ ਕਦਮ ਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਅੱਜ ਉਹਨਾਂ ਦੇ ਯਾਦ ਵਿੱਚ ਛੋਟਾ ਜਿਹਾ ਉਪਰਾਲਾ ਕੀਤਾ ਵਾ ਅੱਜ ਕੰਬਲ ਵਗੈਰਾ ਵੰਡਦੇ ਦਾ ਇਹ ਹੁਣ ਅੱਗੋਂ ਕੰਟੀਨਿਊ ਰਹੇਗਾ ਹਰ ਸਾਲ ਅੱਗੇ ਉਹਨਾਂ ਦੇ ਜਨਮ ਦਿਨ ਤੇ ਲੰਗਰ ਤੇ ਲਗਾਉਂਦੇ ਸੀ ਤੇ ਉਹ ਵੀ ਚੱਲਦਾ ਪਿਆ ਕੰਮ ਉਹੀ ਮੰਦਰ ਬਣਾਇਆ ਸੀ ਮਾ ਲక్ష్ਮੀ ਮੰਦਰ ਹੈ ਉਹਦਾ ਨਾਮ ਅਨਾਰਕਲੀ ਰੋਡ ਤੇ ਇੱਕ ਤੋਂ ਤਿੰਨ ਵੀਰਵਾਰ ਤੇ ਵੀਰਵਾਰ ਉੱਥੇ ਲੰਗਰ ਲੱਗਦਾ ਕੜੀ ਚਾਵਲ ਦਾ ਉਹ ਪਰਮਨੈਂਟਾ ਬੜੇ ਸਾਲ ਹੋ ਗਏ ਨੇ ਚੱਲ ਰਿਹਾ ਵਾ ਹੁਣ ਆ ਵੀ ਨਵਾਂ ਕੰਮ ਉਪਰਾਲਾ ਸ਼ੁਰੂ ਕੀਤਾ ਤੇ ਇਹ ਵੀ ਅੱਗੋਂ ਕੰਟੀਨਿਊ ਕਰਾਂਗੇ ਤੇ ਜਿੰਨੇ ਚੁੱਕੇ ਆ ਵਾ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਲੋਕਾਂ ਦਾ ਪਿਆਰ ਪਾ ਰਹੇ ਆ ਲੋਕਾਂ ਦਾ ਪਿਆਰ ਆ ਤੇ ਸਿਆਸਤ ਚ ਵੀ ਵਧੀਆ ਆਪਣੇ ਮਿਲ ਰਿਹਾ ਰਿਜ਼ਲਟ ਐ ਕਿ ਅਸੀਂ 2100 ਵੋਟ ਤੋਂ ਰਿਕਾਰਡ ਤੋੜ ਜਿੱਤੇ ਆ ਪੂਰੇ ਪੰਜਾਬ ਦਾ ਰਿਕਾਰਡ ਬਣਾਇਆ ਇਹ ਇਹ ਲੋਕਾਂ ਦਾ ਪਿਆਰ ਆ ਤੇ ਤਾਂ ਹੀ ਆ ਲੋਕੀ 20-20 ਲੱਖ ਲਾ ਦਿੰਦੇ ਨੇ ਖਰਚੇ ਦਿੰਦੇ ਆ ਤਾਂ ਵੀ ਕੁਝ ਨਹੀਂ ਪੈਂਦਾ ਸਾਨੂੰ ਇਲੈਕਸ਼ਨਾਂ ਚ ਰੁਪਈਆ ਵੀ ਨਹੀਂ ਖਰਚਣਾ ਪੈਂਦਾ ਜੀ ਕਿਉਂਕਿ ਲੋਕਾਂ ਨਾਲ ਬਰਤੀ ਦਾ ਜੁੜੇਦੇ ਆ ਪਿਆਰ ਆ ਉਹਨਾਂ ਦੇ ਨਾਲ ਰੁਪਈਆ ਨਹੀਂ ਖਰਚੀਦਾ ਇਲੈਕਸ਼ਨ ਚ ਕੋਈ ਪ੍ਰਹਾਣੀ ਦਈ ਦਾ ਨਾ ਕੋਈ ਹੜਕੋ ਮੰਗਦਾ ਜੀ ਤੇ ਇਦਾਂ ਹੀ ਪਿਆਰ ਦੇ ਨਾਲ ਹੀ ਲੋਕੀ ਵੋਟਾਂ ਪਾ ਦਿੰਦੇ ਨੇ ਤੇ ਜਿੱਤ ਜੀ ਦਾ ਕਿਤਨਾ ਕਿਤਨੇ ਲੋਕਾਂ ਦੀ ਸੇਵਾ ਕੀਤੀ ਪਿਆਰ ਮਿਲਿਆ ਸੇਵਾ ਦਾ ਹੀ ਬੋਲਾ ਜੀ ਉਹ ਟਿਕਟ ਲੈਣ ਲੋਕੀ ਲੋਕੀ ਤਰਲੇ ਮਾਰਦੇ ਟਿਕਟ ਵਾਸਤੇ ਸਾਡੇ ਘਰ ਟਿਕਟ ਆ ਕੇ ਦੇਖ ਜਾਂਦੇ ਤੂੰ ਹੀ ਲੜੋ ਤੇ ਲੋਕੀ ਜਿਤਾ ਦਿੰਦੇ ਨੇ ਪਿਆਰ ਹੈ ਲੋਕਾਂ ਦਾ ਤੇ ਪਰਵਾਹੀ ਵਾਰਡ ਨੂੰ ਆਪਣਾ ਪਰਿਵਾਰ ਸਮਝਦੇ ਨੇ ਆ ਵਾਰਡ ਦੀ ਸਮਝਦੇ ਸਾਰਾ ਪਰਿਵਾਰ ਸਮਝਦੇ ਨੇ ਤੇ ਬਸ ਉਹ ਲੋਕੀ ਵੋਟਾਂ ਪਾ ਦਿੰਦੇ ਨੇ ਤੇ 5 ਸਾਲ ਪੂਰੇ ਉਹਨਾਂ ਦੀ ਸੇਵਾ ਕਰੀਦੀ ਆ ਜਿੰਨੇ ਜੋਗੇ ਆ ਗਿਆ ਤਗੜੇ ਹੋ ਕੇ ਕਰੀਦੀ ਆ ਸੇਵਾ ਤੇ ਅੱਗੋਂ ਵੀ ਇਦਾਂ ਹੀ ਚੱਲਦਾ ਰਹੇਗਾ ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਆ ਪੌਣਾ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕਿਹੜਾ ਨਾਲ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੋ ਨਮਸਕਾਰ ਇਹ ਨਾਮ ਦੇ ਮੇਰਾ ਨਾਮ ਬੰਟੀ ਅਰੋੜਾ ਜੀ ਤੁਸੀਂ ਕਿੰਨਾ ਚਿਰ ਉਹਨਾਂ ਦੇ ਨਾਲ ਸੇਵਾ ਕੀਤੀ ਹੈ ਲੋਕਾਂ ਦੀ ਮੈਂ ਤਾਂ ਸਾਰੀ ਉਮਰ ਉਹਨਾਂ ਦੇ ਰਿਹਾ ਜੀ 6 ਲੱਖ ਲੜੇ ਉਹਨਾਂ ਨਾਲ ਜੀ ਦੋ ਜਨ ਬਹੁਜਿੱਤੇ ਆ ਲੋਕਾਂ ਦੀ ਸੇਵਾ ਕਰਕੇ ਜਿੱਤੇ ਆ ਤੁਹਾਨੂੰ ਟਿਕਟ ਘਰ ਫੜਾ ਜਾਂਦੇ ਹੈ ਆ ਕੇ ਟਿਕਟ ਇਲੈਕਸ਼ਨ ਲੜੋ ਤੁਸੀਂ ਜੇ ਜਦੋਂ ਅਸੀਂ ਲੈ ਟਿਕਟ ਫੜ ਲੈਨੇ ਤਾਂ ਨਾਲ 100000 ਲੋਕ ਇਕੱਠੇ ਹੋ ਕੇ ਘਰ ਆ ਜਾਂਦੇ ਤੁਹਾਡੀ ਜਿੱਤ ਹੋ ਗਈ ਜੀ ਅਸੀਂ ਵਾਰਡ ਦੇ 100% ਲੋਕਾਂ ਨੂੰ ਕੰਮ ਕੀਤੇ ਨੇ ਕਿਸ ਨੇ ਇਹ ਨਹੀਂ ਕਿਹਾ ਕਿ ਸਾਡਾ ਕੰਮ ਨਹੀਂ ਹੋਇਆ ਜੇ ਕਿਸੇ ਦਾ ਕੰਮ ਲਾਈਟ ਦਾ ਕੰਮ ਸੀ ਹੁੰਦਾ ਸੀ ਜਾਂ ਸੇਵਾ ਦਾ ਕੰਮ ਹੁੰਦਾ ਸੀ ਜਾਂ ਕੋਈ ਹੋਰ ਕੰਮ ਹੁੰਦਾ ਜਾਂ ਕੁੜੀ ਦਾ ਵਿਆਹ ਹੁੰਦਾ ਸੀ ਜਾਂ ਕੋਈ ਹੋਰ ਸੇਵਾ ਆ ਕੇ ਪਰ ਤੁਹਾਡੇ ਘਰ ਇੰਨਾ ਵੀ ਪ੍ਰੋਬਲਮ ਕਿ ਸਾਨੂੰ ਪੈਸੇ ਦਿਓ ਜਾਂ ਡਾਕਟਰ ਦੀ ਬਸਤੇ ਜਾਂ ਫਿਰ ਕੁੜੀ ਦਾ ਵਿਆਹ ਅਸੀਂ ਕਿਉਂ ਨਾ ਨਹੀਂ ਕਰਦੇ ਉਸਦੇ ਪੈਸੇ ਦੇ ਦਈਏ ਉਹ ਕਿੱਦਾਂ ਫਿਰ ਲੋਕ ਵੀ ਪਿਆਰ ਕਰਦੇ ਸੀ ਹੁਣ ਜੁੜੇ ਰਹੇ ਸੀ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਸੀ ਉਹ ਕਹਿੰਦੇ ਬਸ ਤੁਸੀਂ ਆਜੋ ਬੋਟਾ ਧੜੀਆਂ ਆਈਆਂ ਤੇ ਤੁਹਾਨੂੰ ਕਹਦਾ ਹਾਂ ਜੀ ਮੈਸੇਜ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਫਿਰ ਬਤੋ ਬਤ ਸੇਵਾ ਕਰੋ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਜੇ ਆਪਾਂ ਲੋਕਾਂ ਦੀ ਸੇਵਾ ਕਰਾਂਗੇ ਤੇ ਕਿਤੇ ਨਾ ਕਿਤੇ ਪ੍ਰਮਾਤਮਾ ਵੀ ਕੋਸ਼ ਹੁੰਦਾ ਹੈ ਕਿ ਇਹੋ ਦੀ ਸੇਵਾ ਜਰੀਏ ਜ਼ਰੂਰ ਕਰਨੀ ਚਾਹੀਦੀ ਹੈ ਲੋਰਵੰਦ ਪਰਿਵਾਰਾਂ ਦੀ ਸੇਵਾ ਸੋ ਵੀਡੀਓ ਨੂੰ ਬਤੋ ਬਤ ਸ਼ੇਅਰ ਕਰੋ ਕੈਮਰਾ ਪਾਸੋਂ ਪਾਵਨ ਅਗਰਵਾਲ ਦਾ ਨਾਮ ਲੱਕੀ ਰਾਜਪੂਤ ਬਟਾਲਾ